ਤੁਹਾਨੂੰ ਸਭ ਨੂੰ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਮੈਂ ਆਪਣੇ ਕੰਮ ਉੱਤੇ ਕੁਝ ਨਵਾਂ ਕ੍ਰੀਏਟ ਕਰ ਰਹੀ ਸੀ, ਕੁਝ ਨਵੇਂ ਆਰਟ ਪੀਸਿਸ ਬਣਾ ਰਹੀ ਸੀ। ਇਹ ਐਬਸਟਰੈਕਟ ਆਰਟ ਸੀ। ਇਹਨਾਂ ਦੇ ਵਿੱਚੋਂ ਇੱਕ ਆਰਟ ਪੀਸ ਜਿਹੜਾ ਫਰੇਮ ਹੋ ਰਿਹਾ ਸੀ, ਉਸ ਨੂੰ ਦੇਖ ਕੇ ਮੇਰੇ ਇੱਕ ਕੋ ਵਰਕਰ ਮੈਨੂੰ ਕਹਿਣ ਲੱਗੇ ਕਿ ਤੁਹਾਡਾ ਇਹ ਆਰਟ ਪੀਸ ਬਹੁਤ ਹੀ ਸੋਹਣਾ ਹੈ, ਇਹਦੇ ਵਿੱਚ ਜਿਹੜੀਆਂ ਮੱਛੀਆਂ ਬਣੀਆਂ ਨੇ ਬਹੁਤ ਸੋਹਣੀਆਂ ਨੇ। ਅਸੀਂ ਹਾਲੇ ਗੱਲਾਂ ਹੀ ਕਰ ਰਹੇ ਸੀ ਕਿ ਇੱਕ ਹੋਰ ਕਲੀਗ ਆਏ, ਕਹਿਣ ਲੱਗੇ ਕਿ ਵਾਓ, ਕਿੰਨਾ ਸੋਹਣਾ ਘੋੜਾ ਬਣਾਇਆ ਤੁਸੀਂ। ਉਹਨਾਂ ਦੋਨਾਂ ਨੂੰ ਦੇਖ ਕੇ ਮੈਂ ਕਿਹਾ ਕਿ ਇਹਦੇ ਵਿੱਚ ਉਹੀ ਕੁਝ ਬਣਿਆ ਹੈ ਜੋ ਉਹਨਾਂ ਨੂੰ ਨਜ਼ਰ ਆ ਰਿਹਾ ਹੈ, ਪਰ ਮੈਂ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਅਸਲ ਵਿੱਚ ਮੈਂ ਕੀ ਬਣਾਇਆ ਹੈ। ਮੇਰੇ ਨਜ਼ਰ ਵਿੱਚ ਇਹ ਸਮੁੰਦਰ ਦਾ ਕਿਨਾਰਾ ਸੀ, ਪਾਣੀ ਦੀ ਛੱਲ ਆਉਂਦੀ ਹੈ, ਬੀਚ ਉੱਤੇ ਬਹੁਤ ਸਾਰੀਆਂ ਚੀਜ਼ਾਂ ਰੋੜ੍ਹ ਕੇ ਲੈ ਜਾਂਦੀ ਹੈ ਅਤੇ ਕੁਝ ਰੇਤਾ ਘੋਗੇ ਸਿੱਪੀਆਂ ਛੱਡ ਜਾਂਦੀ ਹੈ। ਉਸੇ ਰੇਤੇ ਉੱਤੇ ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਹਨ ਤਾਂ ਕਦੇ ਚਾਂਦੀ ਵਾਂਗੂ ਚਮਕਦਾ ਅਤੇ ਕਦੇ ਗੁਲਾਬੀ ਭਾ ਮਾਰਦਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡੇ ਤਿੰਨਾਂ ਵਿੱਚੋਂ ਕੌਣ ਸਹੀ ਹੈ ਅਤੇ ਕੌਣ ਗਲਤ। ਦੇਖਿਆ ਜਾਵੇ ਤਾਂ ਅਸੀਂ ਤਿੰਨੇ ਹੀ ਸਹੀ ਹਾਂ। ਸਾਡੀ ਕਲਾਕ੍ਰਿਤੀ ਸਾਨੂੰ ਇਸ ਲਈ ਅਲੱਗ ਨਜ਼ਰ ਆ ਰਹੀ ਸੀ ਕਿਉਂਕਿ ਸਾਡੀ ਮਨੋਸਥਿਤੀ, ਸਾਡਾ ਪਰਸਪੈਕਟਿਵ, ਸਾਡਾ ਮਾਈਂਡ ਸੈਟ ਅਲੱਗ ਹੈ। ਇੱਕ ਦੂਜੇ ਤੋਂ ਸਾਡੀਆਂ ਪਰਿਸਥਿਤੀਆਂ ਅਲੱਗ ਹਨ। ਹਰ ਇਨਸਾਨ ਇਸ ਦੁਨੀਆ ਵਿੱਚ ਉਸੇ ਤਰ੍ਹਾਂ ਚੀਜ਼ਾਂ ਨੂੰ ਦੇਖਦਾ ਜਿਵੇਂ ਉਹ ਇਹਨਾਂ ਨੂੰ ਦੇਖਣਾ ਚਾਹੁੰਦਾ ਹੈ। ਕਈ ਵਾਰੀ ਇੱਕ ਹੀ ਚੀਜ਼ ਦੇਖ ਕੇ ਜਾਂ ਇੱਕ ਹੀ ਗੱਲ ਸੁਣ ਕੇ ਦੋ ਵਿਅਕਤੀਆਂ ਦਾ ਰਿਐਕਸ਼ਨ ਬਿਲਕੁਲ ਹੀ ਅਲੱਗ ਹੁੰਦਾ ਹੈ। ਅਜਿਹੇ ਸਮੇਂ ਇੱਕ ਨੂੰ ਸਹੀ ਕਹਿਣਾ ਅਤੇ ਦੂਜੇ ਨੂੰ ਗਲਤ ਕਹਿਣਾ ਇਹ ਬਿਲਕੁਲ ਗਲਤ ਹੋਵੇਗਾ, ਕਿਉਂਕਿ ਉਹਨਾਂ ਦੇ ਪਰਸਪੈਕਟਿਵ ਤੋਂ ਜੇ ਦੇਖਿਆ ਜਾਏ ਤਾਂ ਉਹ ਦੋਨੇ ਹੀ ਆਪਣੀ ਆਪਣੀ ਜਗ੍ਹਾ 'ਤੇ ਸਹੀ ਹਨ। ਜਦੋਂ ਸਾਡੀਆਂ ਆਰਟ ਕਲਾਸਿਸ ਹੁੰਦੀਆਂ ਸੀ ਤਾਂ ਸਾਨੂੰ ਲਾਈਟ ਐਂਡ ਸ਼ੇਡ ਅਤੇ ਪਰਸਪੈਕਟਿਵ ਦੀ ਪ੍ਰੈਕਟਿਸ ਕਰਾਈ ਜਾਂਦੀ ਸੀ। ਉਸ ਦੇ ਲਈ ਕਲਾਸਰੂਮ ਦੇ ਵਿੱਚ ਇੱਕ ਟੇਬਲ ਰੱਖ ਕੇ ਉਸ ਦੇ ਉੱਤੇ ਕੁਝ ਚੀਜ਼ਾਂ ਰੱਖੀਆਂ ਜਾਂਦੀਆਂ ਸਨ, ਜਿਵੇਂ ਬੁੱਕ ਹੋਈ, ਬਾਕਸ ਹੋਇਆ, ਫਰੂਟਸ, ਕੱਪ, ਪਲੇਟ ਆਦਿ ਰੱਖ ਕੇ ਉਹਨਾਂ ਉੱਤੇ ਖੱਬੇ ਪਾਸੇ ਤੋਂ ਲਾਈਟ ਪਾਈ ਜਾਂਦੀ ਸੀ ਅਤੇ ਸਾਨੂੰ ਸਾਰੇ ਸਟੂਡੈਂਟਸ ਨੂੰ ਇੱਕ ਸੈਮੀ ਸਰਕਲ ਵਿੱਚ ਉਸ ਦੇ ਸਾਹਮਣੇ ਬਿਠਾ ਦਿੱਤਾ ਜਾਂਦਾ ਸੀ ਅਤੇ ਸਾਨੂੰ ਕਿਹਾ ਜਾਂਦਾ ਸੀ ਕਿ ਇਹਨਾਂ ਚੀਜ਼ਾਂ ਨੂੰ ਅਸੀਂ ਉਵੇਂ ਹੀ ਬਣਾਉਣਾ ਹੈ ਜਿਵੇਂ ਇਹ ਸਾਨੂੰ ਨਜ਼ਰ ਆ ਰਹੀਆਂ ਹਨ। ਸਾਨੂੰ ਸਭ ਨੂੰ ਸ਼ੇਪਸ, ਲਾਈਟ, ਰੰਗਾਂ ਦੀਆਂ ਸ਼ੇਡਸ ਅਲੱਗ ਨਜ਼ਰ ਆਉਂਦੀਆਂ ਸੀ ਅਤੇ ਸ਼ੈਡੋਜ਼ ਵੱਖਰੀਆਂ ਨਜ਼ਰ ਆਉਂਦੀਆਂ ਸਨ। ਖੱਬੇ ਹੱਥ ਬੈਠੇ ਸਟੂਡੈਂਟ ਦੇ ਸਕੈਚ ਵਿੱਚ ਬਹੁਤ ਜ਼ਿਆਦਾ ਲਾਈਟ ਹੁੰਦੀ ਸੀ ਅਤੇ ਸ਼ੈਡੋਜ਼ ਨਾ ਮਾਤਰ ਦੀਆਂ ਹੁੰਦੀਆਂ ਸੀ। ਸੈਂਟਰ ਵਾਲੇ ਸਟੂਡੈਂਟ ਦੇ ਸਕੈਚ ਵਿੱਚ ਉਨੀ ਹੀ ਲਾਈਟ ਦਿਸਦੀ ਦਿਸਦੀ ਸੀ ਜਿੰਨੀ ਕਿ ਸ਼ੈਡੋ ਦਿਸਦੀ ਸੀ। ਸੱਜੇ ਹੱਥ ਵਾਲੇ ਸਟੂਡੈਂਟ ਦਾ ਸਕੈਚ ਡਾਰਕ ਹੁੰਦਾ ਸੀ ਕਿਉਂਕਿ ਲਾਈਟ ਆਬਜੈਕਟਸ ਦੇ ਪਿੱਛੇ ਚਲੀ ਜਾਂਦੀ ਸੀ ਅਤੇ ਉਹ ਇੱਕ ਤਰ੍ਹਾਂ ਨਾਲ ਹਨੇਰਾ ਹੀ ਲੱਗਦਾ ਸੀ। ਅਤੇ ਟੀਚਰ ਜਦੋਂ ਇਸ ਨੂੰ ਚੈੱਕ ਕਰਦੇ ਸੀ ਤਾਂ ਉਸ ਜਗ੍ਹਾ 'ਤੇ ਬੈਠ ਕੇ ਜਾ ਕੇ ਦੇਖਦੇ ਸੀ ਜਿੱਥੇ ਬੈਠ ਕੇ ਸਟੂਡੈਂਟ ਨੇ ਸਕੈਚ ਬਣਾਇਆ ਹੁੰਦਾ ਸੀ। ਇੱਥੇ ਤੱਕ ਕਿ ਉਹ ਆਪਣਾ ਆਈ ਲੈਵਲ ਵੀ ਸਟੂਡੈਂਟ ਦੇ ਆਈ ਲੈਵਲ ਦੇ ਹਿਸਾਬ ਨਾਲ ਰੱਖਦੇ ਸਨ।
ਇਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਵਿੱਚ ਜਦੋਂ ਸਾਨੂੰ ਕੋਈ ਕੁਝ ਕਹਿੰਦਾ ਹੈ ਤਾਂ ਰਿਐਕਟ ਕਰਨ ਤੋਂ ਪਹਿਲਾਂ ਜੇਕਰ ਅਸੀਂ ਆਪਣੇ ਆਪ ਨੂੰ ਉਸਦੇ ਜਗ੍ਹਾ 'ਤੇ ਰੱਖ ਕੇ ਦੇਖੀਏ, ਉਸਦੀ ਮਨੋਦਸ਼ਾ ਨੂੰ, ਉਸਦੀ ਪਰਿਸਥਿਤੀ ਨੂੰ, ਉਸਦੇ ਪਰਸਪੈਕਟਿਵ ਨੂੰ ਸਮਝ ਲਈਏ ਅਤੇ ਉਹਦੇ ਸ਼ੂਜ਼ ਦੇ ਵਿੱਚ ਆਪਣਾ ਪੈਰ ਪਾ ਕੇ ਦੇਖੀਏ, ਤਾਂ ਸਾਡਾ ਰਿਐਕਸ਼ਨ ਕੁਛ ਹੋਰ ਹੋਵੇਗਾ। ਦੁਨੀਆ ਵਿੱਚੋਂ ਨਾਈਨਟੀ ਨਾਈਨ ਪਰਸੈਂਟ ਝਗੜੇ ਖਤਮ ਹੋ ਸਕਦੇ ਨੇ, ਸਾਡੀ ਜ਼ਿੰਦਗੀ ਵਧੇਰੇ ਸੁਖਾਵੀਂ ਹੋ ਸਕਦੀ ਹੈ, ਕਿਉਂਕਿ ਬਹੁਤੇ ਮਨ ਮੁਟਾਵ ਅਤੇ ਝਗੜਿਆਂ ਦਾ ਕਾਰਨ ਸਾਡੇ ਵਿਚਾਰਾਂ ਦਾ ਮਤਭੇਦ ਹੀ ਹੁੰਦਾ ਹੈ। ਤੁਹਾਡਾ ਸਭ ਦਾ ਦਿਲੋਂ ਧੰਨਵਾਦ।